ਮਮਾ ਜੀ ਐਸਐਫ ਸਾਲ ਦੀ ਉਮਰ ਦਾ ਸੀ ਜਦੋਂ ਸੈਂਟਰ ਖਾਲਸਾ ਜਦੀਮ ਖਾਨੇ ਵਿਖੇ ਸਾਡੇ ਮਾਪਿਆਂ ਦਾ ਹਲ ਕਰਾਇਆ ਸਾਨੂੰ ਤੇ ਉੱਥੇ ਅਸੀਂ ਦਸਵੀਂ ਤੱਕ ਜਿਹੜੀ ਬਰੇਲ ਲਿਪੀ ਦੇ ਨਾਲ ਪੜਾਈ ਕੀਤੀ ਤੇ ਪਲੱਸ 1 ਪਲੱਸ 2 ਸੀਨੀਅਰ ਸਕੈਂਡਰੀ ਸਕੂਲ ਵਿਖੇ ਕੀਤੀ ਤੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਉੱਥੇ ਭਾਈ ਮਿੰਦਰ ਸਿੰਘ ਓਸਤਾਦ ਜੀ ਤੇ ਭਾਈ ਰਣਜੀਤ ਸਿੰਘ ਓਸਤਾਦ ਜੀ ਦੇ ਪਾਸੋਂ ਸਿੱਖਿਆ ਜਿਹੜੀ ਗ੍ਰਹਿਣ ਕੀਤੀ ਤੇ ਗੁਰਬਾਣੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਉਹ ਅਸੀਂ ਭਾਈ ਸਕਤਰ ਸਿੰਘ ਓਸਤਾਦ ਜੀ ਦੇ ਪਾਸੋਂ ਹਾਸਲ ਕੀਤੀ ਹੋਰ ਕੀ ਕੀ ਹੋਰ ਸਿਰਫ ਤਬਲਾ ਹਾਰਮੋਨੀਅਮ ਤੇ ਗੁਰਬਾਣੀ ਤੇ ਬਰੇਲ ਲਿਪੀ ਅੱਗੇ ਪੜਨ ਦੀ ਵੀ ਕੋਸ਼ਿਸ਼ ਕੀਤੀ ਤੁਸੀਂ ਸੁਣਾ ਜੀ ਹਾਂ ਜੀ ਤੇ ਕਿਉਂ ਨਹੀਂ ਸਿੱਧੇ ਚਲੇ 2022 ਦੇ ਵਿੱਚ ਉਥੇ ਪੇਪਰ ਦਿੱਤਾ ਸੀ ਇੱਕ ਤੇ ਬਾਅਦ ਚ ਰੈਕਟਰ ਨਾ ਹੋਣ ਦੇ ਕਾਰਨ ਫਿਰ ਮੈਂ ਉਥੇ ਨਹੀਂ ਕਰ ਸਕਿਆ ਗਵਰਨਮੈਂਟ ਕਾਲਜ ਮੈਂ ਪਹਿਲਾਂ ਵੀ ਗਏ ਸੀ ਉੱਥੇ ਜਾਣੇ ਗਏ ਮੈਂ ਉੱਥੇ ਮਤਲਬ ਇੱਕ ਤਾਨਾ ਕੋ ਜਿਹੜੀ ਟੀਚਰ ਨਹੀਂ ਸੀ ਹੈਗੀ ਬਰੇਲੀ ਲਿਪੀ ਦੇ ਹਨਾ ਤੇ ਦੂਸਰੇ ਪਾਸੇ ਜਿਹੜਾ ਅਜਿਸਟਰ ਨੰਬਰ ਸੀ ਨਹੀਂ ਸੀ ਘਟਵਾਇਆ ਇਸ ਕਰਕੇ ਕੀ ਕਰਨਾ ਚਾਹੁੰਦੇ ਹੋ ਤੁਸੀਂ ਅੱਗੇ ਪੜਨਾ ਚਾਹੁੰਦੇ ਸੀ ਪੀ.ਸੀ ਪੜਨਾ ਚਾਹੁੰਦੇ ਇਹ ਬੀਏ ਪੜਾਈ ਇਹ ਕੰਨ ਚਾਹੁੰਦੇ ਆ ਸੰਗੀਤ ਦੇ ਏਰੀਏ ਨਹੀਂ ਨਹੀਂ ਦੋਨੇ ਏਰੀਏ ਦੋਨੇ ਬੰਦੇ ਕੋ ਹਣ ਤਾਂ ਚਲੋ ਠੀਕ ਅੰਦਰ ਮੈਂ ਸਮਾਜਿਕ ਸੰਸਥਾਵਾਂ ਨੂੰ ਤੇ ਸਰਕਾਰਾਂ ਨੂੰ ਵੀ ਚਲੋ ਇਹ ਅਪੀਲ ਕਰਦਾ ਕਿ ਸਾਡੇ ਬੱਚਿਆਂ ਤੇ ਲਈ ਕਿਤੇ ਨਾ ਕਿਤੇ ਵਧੀਆ ਤਰੀਕੇ ਦੀ ਬਰੇਲ ਜਿਹੜੀ ਆ ਹੋਣੀ ਚਾਹੀਦੀ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਹੈ ਦੇਖੋ ਜੀ ਅਜਿਹੇ ਨੌਜਵਾਨ ਜਿਹੜੇ ਕੋਈ ਸਰੀਰਕ ਕਮੀ ਲੈ ਕੇ ਆਉਂਦੇ ਨੇ ਦੁਨੀਆ ਤੇ ਪਰਮਾਤਮਾ ਉਹਨਾਂ ਨੂੰ ਕੁਝ ਅਜਿਹੇ ਵੀ ਨਾਲ ਦੇ ਦਿੰਦਾ ਹੈ ਜਿੱਤੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਬੈਲੈਂਸ ਰੱਖ ਕੇ ਜੀ ਸਕਦੇ ਨੇ ਜਾਂ ਉਸ ਨੂੰ ਆਪਣੇ ਆਪਣੇ ਲਾਈਫ ਜੜੀ ਹੈ ਉਹਨੂੰ ਉਹਦਾ ਪ੍ਰਵਾਹ ਚਲਾ ਸਕਦੇ ਨੇ ਹੁਣ ਗੁਲਸ਼ਨ ਸਿੰਘ ਜੀ ਨੇ ਭਾਵੇਂ ਨੇਤਰਹੀਣ ਨੇ ਲੇਕਿਨ ਇਹਨਾਂ ਦੇ ਹੌਸਲੇ ਬੜੇ ਬਲੰਤ ਨੇ ਇਹਨਾਂ ਨੂੰ ਪ੍ਰਮਾਤਮਾ ਨੇ ਇਹ ਜਿਹੜਾ ਹਨਰ ਦਿੱਤਾ ਹੈ ਇਹ ਗਾ ਵੀ ਸਕਦੇ ਨੇ ਇਹ ਇਨਸਟਰੂਮੈਂਟ ਦੀ ਵਿਜਾ ਸਕਦੇ ਨੇ ਹਾਰਮੋਨੀ ਬੜਾ ਅੱਛਾ ਪਲੇ ਕਰਦੇ ਨੇ ਤਬਲਾ ਅੱਛਾ ਪਲੇ ਕਰਦੇ ਨੇ ਜਿਸ ਦਾ ਇਹਨਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ ਉਹਦੇ ਨਾਲ ਕੀ ਕਰਦੇ ਨੇ ਇਹ ਸਾਡੇ ਗੁਰਦਰਪਾ ਸਾਹਿਬ ਗੁਰਦੁਰਾ ਟਾਲੀ ਸਾਹਿਬ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਰਾ ਸਾਹਿਬ ਉੱਥੇ ਵੀ ਸੇਵਨ ਬੰਦ ਨੇ ਸਾਡੇ ਗੁਰਦੁਰਾ ਪੰਡਤ ਅਜਿਦਰਨਾਥ ਪਿੰਡ ਗਲੜੀ ਵਿਖੇ ਇੱਥੇ ਵੀ ਸੇਵਨ ਬੰਦ ਨੇ ਤੇ ਜਿਹੜੇ ਬਾਕੀ ਜਥੇ ਨੇ ਇਹ ਉਹਨਾਂ ਦੇ ਨਾਲ ਦੂਸਰੇ ਸਮਾਗਮ ਤੇ ਵੀ ਚਲੇ ਜਾਂਦੇ ਨੇ ਪੰਡਾਮੇ ਤੇ ਕੀਰਤਨ ਕਰਨ ਨੂੰ ਚਲੇ ਜਾਂਦੇ ਨੇ ਜੇ ਕਿਸੇ ਗੁਰਦੁਰਾ ਸਾਹਿਬ ਵਿੱਚ ਕੋਈ ਸਮਾਗਮ ਹੁੰਦਾ ਹੈ ਤੇ ਉੱਥੇ ਵੀ ਆਪਣੀ ਸੇਵਾ ਡੈਂਡੇ ਨੇ ਜਿਹੇ ਬੱਚਿਆਂ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਉਹਦੇ ਵਿੱਚ ਸਰਕਾਰਾਂ ਦਾ ਵੀ ਹੱਥ ਹੋਣਾ ਚਾਹੀਦਾ ਸਰਕਾਰਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਸਮਾਜਿਕ ਸੰਸਥਾਵਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਜਿਹੜੇ ਲੋਕਲ ਲੋਕ ਨੇ ਪਿੰਡ ਵਾਸਤੇ ਪਿੰਡ ਦੇ ਵਾਸੀ ਨੇ ਜਾਂ ਏਰੀਆ ਦੇ ਵਾਸੀ ਨੇ ਜਿਹੜੇ ਪਹੁੰਚ ਰੱਖਦੇ ਨੇ ਜਿੰਨੇ ਜਿਹੜੇ ਆਰਥਿਕ ਤੌਰ ਤਕ ਸਮਰੱਥ ਨੇ ਜਾਂ ਕਿਸੇ ਅੰਜੀ ਨਾਲ ਜੁੜੇ ਹੋਏ ਨੇ ਜਾਂ ਕਿਸੇ ਸਮਾਜਿਕ ਸੰਸਥਾ ਨਾਲ ਜੁੜੇ ਹੋਏ ਨੇ ਜਾਂ ਇਦਾਂ ਦੀ ਸੋਚ ਰੱਖਦੇ ਨੇ ਕਿ ਅਸੀਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ ਜਿਹੜੇ ਜ਼ਰੂਰਤਮੰਦ ਨੇ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ ਤੇ ਜਿਹੜਾ ਮੇਨ ਰੋਲ ਜਿਹੜਾ ਹੈ ਮੈਂ ਤੇ ਇਸ ਵਿੱਚ ਸਰਕਾਰਾਂ ਦਾ ਤੇ ਜੇ ਕੋਈ ਧਾਰਮਿਕ ਸੰਸਥਾਵਾਂ ਜਿਹੜੀਆਂ ਸਪੈਸ਼ਲਿਸਟ ਵਾਸਤੇ ਬਣੀਆਂ ਨੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸ਼ਰਮਣੀ ਗੁਰਦਰਾ ਪ੍ਰਬੰਧਕ ਕਮੇਟੀ ਹੈ ਤੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਉਹ ਵੀ ਇਹਨਾਂ ਅਜਿਹੇ ਬੱਚਿਆਂ ਦਾ ਧਿਆਨ ਰੱਖਣਾ ਕਿੱਦਾਂ ਦਾ ਮਤਲਬ ਕਿਨਾਂ ਦਾ ਜੀਵਨ ਚੱਲ ਰਿਹਾ ਹੈ ਇਸ ਲਈ ਮਾਤਾ ਜੀ ਨੂੰ ਕਿੰਨੀ ਕਮਿਹਨਤ ਕਰਨੀ ਪੈ ਰਹੀ ਹੈ ਔਰ ਗੁਲਸ਼ਨ ਜੀ ਕਿੰਨੀ ਕਮਾਤ ਕਰਦੇ ਹੈ ਪ੍ਰਤੱਖ ਨੂਰਮਾਨ ਕੀ ਜੀ ਜੀਵਨ ਜਿਹੜਾ ਇਹਨਾਂ ਦਾ ਚੱਲ ਰਿਹਾ ਹੈ ਇਹਦੇ ਵਿੱਚ ਤਾਂ ਦੱਸਣ ਦੀ ਜ਼ਰੂਰਤ ਨਹੀਂ ਹੈ ਇਹ ਤਾਂ ਜਗ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ ਇਹਨਾਂ ਕੋਲ ਪਹਿਲਾਂ ਇੱਕ ਕਮਰਾ ਹੁੰਦਾ ਸੀ ਕੱਚਾ ਕਮਰਾ ਹੁੰਦਾ ਸੀ ਰਸੋਈ ਬਾਹਰ ਸੀ ਉਹਦੇ ਉੱਤੇ ਤਰਪਾਲ ਪਾਈ ਹੁੰਦੀ ਸੀ ਬਰਸਾਤਾਂ ਦੇ ਵਿੱਚ ਠੰਡਾਂ ਦੇ ਵਿੱਚ ਗਰਮੀਆਂ ਦੇ ਵਿੱਚ ਉੱਥੇ ਹੀ ਕੰਮ ਕਰਦੇ ਸੀ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ ਹੁਣ ਇੱਕ ਸੰਸਥਾ ਨੇ ਇੱਕ ਕਮਰਾ ਬਣਾ ਕੇ ਦਿੱਤਾ ਗ੍ਰਾਂਟ ਮਿਲੀ ਹੈ ਤੇ ਉਸ ਦੇ ਨਾਲੇ ਕੰਸਟਰਕਸ਼ਨ ਚੱਲ ਰਹੀ ਹੈ ਇਹ ਤੁਸੀਂ ਦੇਖ ਸਕਦੇ ਹੋ ਤੇ ਮਾਤਾ ਜੀ ਨੂੰ ਕਾਫੀ ਮਿਹਨਤ ਕਰਕੇ ਲੋਕਾਂ ਦੇ ਘਰਾਂ ਵਿੱਚ ਪੁੰਜਾ ਕੇ ਕੰਮ ਕਰਕੇ ਬर्तन ማੰਜ ਕੇ ਕੱਪੜੇ ਧੋ ਕੇ ਪੀਨ ਕਰਕੇ ਉਹਦਾ ਨਾ ਗੁਜ਼ਾਰਾ ਕਰਦੇ ਨੇ ਤੇ ਆਪਣੇ ਬੱਚੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਆਂ ਤੁਸੀਂ ਫੀਲ ਕਰਨਾ ਚਾਹੋਗੇ ਗੁਲਸ਼ਨ ਜੀ ਲਈ ਸਾਥ ਦੇਣਾ ਇਹਨਾਂ ਦੇ ਪਰਵਾਰ ਲਈ ਸਾਥ ਦੇ ਕੇ ਮੈਂ ਤਾਂ ਸਰਕਾਰਾਂ ਨੂੰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹੋ ਅਪੀਲ ਕਰਨੀ ਚਾਹੁੰਦਾ ਕਿ ਉਹ ਆਪਣੀ ਜੁਨੀ ਹیثیت ਰੱਖਦੇ ਨੇ ਪਹੁੰਚ ਰੱਖਦੇ ਨੇ ਉਹਦੇ ਮੁਤਾਬਕ ਜੇ ਨੋਜੋਨਾ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਵੀ ਇੱਕ ਸਿਹਤਾਨ ਤੇ ਵਧੀਆ ਜਿੰਦਗੀ ਜੀ ਸਕਣ